ਨਿੱਕੀ ਚੀਜ਼ਾਂ, ਕਈ ਵਾਰੀ ਮੌਕੇ ਦੀਆਂ ਗੱਲਾਂ। ਅਸੀਂ ਉੱਥੋਂ ਚਲੇ ਗਏ ਗ੍ਰੀਸ।
ਅੱਛਾ ਜੀ।
ਗ੍ਰੀਸ ਚਲੇ ਗਏ, ਉੱਥੇ ਨਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ, ਲੇਟ, ਫਲਾਈਟ ਲੇਟ ਹੋ ਗਈ।
ਅੱਛਾ ਜੀ।
ਜਰਮਨ ਤੋਂ ਉੱਥੇ ਫਲਾਈਟ 'ਚ ਜਾਣਾ। ਉੱਥੇ ਜਦੋਂ ਪਹੁੰਚੇ ਤੇ ਜਾਂਦੇ ਸਟੇਜ ਤੇ ਮੈਨੂੰ ਅਨਾਉਂਸ ਕਰਤਾ। ਹੁਣ ਇੱਕਦਮ ਬੰਦਾ, ਜਿਵੇਂ ਹੁਣ ਤੁਸੀਂ ਤਿਆਰ ਹੋਏ ਹੋ, ਮੈਂ ਤਿਆਰ ਹੋਇਆ, ਤੇ ਉੱਥੇ ਤਿਆਰ ਹੋਣਾ ਸੀ, ਮੌਕਾ ਨਹੀਂ, ਕਹਿੰਦੇ ਸਿੱਧਾ ਸਟੇਜ ਤੇ ਚੱਲੋ। ਲੇਟ ਹੋ ਗਏ, ਅੱਗੇ ਘੰਟਾ ਲੇਟ ਹੋ ਗਏ। ਉਹ ਮੈਂ ਸਿੱਧਾ ਸਟੇਜ ਤੇ ਅਨਾਉਂਸ ਕਰਤਾ, ਚਲਾ ਗਿਆ। ਤੇ ਹੁਣ ਵਾਲ ਖਿੱਲਰੇ, ਸਾਰਾ ਕੁਝ, ਮੈਂ ਨਾ ਉਹ ਵਾਲ ਕੰਘੀ ਵਾਲ ਬਸ ਸਟੇਜ ਤੇ ਹੀ, ਮੈਂ ਉੱਥੇ ਕੱਪੜੇ ਵੀ ਉੱਦਾਂ ਹੀ ਪਾ ਕੇ, ਵਿੱਚੋਂ ਬੰਦਾ, "ਘੁੱਲੇ ਸ਼ਾਹ ਜੀ।" ਉਹ ਅਟਕਣਾਂ ਜਿਹਾ ਪੈ ਗਿਆ ਨਾ ਵਾਲਾਂ ਨੂੰ। ਕਹਿੰਦੇ, "ਵਾਲਾਂ ਨੂੰ ਤੇਲ ਤੇ ਲਾ ਲੈਣਾ ਸੀ, ਹੈਂ?" ਮੈਂ ਕਿਹਾ, "ਤੇਲ ਲਾਉਣ ਦੀ ਕੀ ਲੋੜ ਹੈ, ਮੈਂ ਆਪ ਗਰੀਸ 'ਚ ਖਲੋਤਾ ਵਾਂ।" ਉਹ ਇੰਨੀ ਕਲੈਪਿੰਗ, ਉਹ ਮਾਹੌਲ ਬਣ ਗਿਆ। ਕਹਿਣ ਦਾ ਮਤਲਬ ਬਰੀਕੀ ਹੈ, ਐਟ ਏ ਟਾਈਮ ਮੈਨੂੰ ਕੀ ਪਤਾ ਉਹਨੇ ਇਹ ਕਹਿਣਾ।